ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਜੋ ਅੱਜ ਦਾ ਸਾਡਾ ਵਿਸ਼ਾ ਹੈ ਉਹ ਰੱਬ ਨਹੀਂ ਹੋ ਸਕਦਾ। ਇਹ ਵਿਸ਼ਾ ਅੱਜ ਤੁਹਾਡੇ ਨਾਲ ਇਸ ਕਰਕੇ ਸਾਂਝਾ ਕੀਤਾ ਹੈ ਕਿ ਬਹੁਤ ਸਾਰੇ ਪਰਮਾਤਮਾ ਦੇ ਨਾਂ ਤੇ ਮਨਘੜਤ ਕਹਾਣੀਆਂ, ਮਨਘੜਤ ਕਥਾਵਾਂ ਸਾਨੂੰ ਦਸਾਈਆਂ ਗਈਆਂ ਨੇ। ਪਰਮਾਤਮਾ ਦੇ ਨਾਂ ਤੇ ਸਾਡੇ ਮਨ ਦੇ ਵਿੱਚ ਇੱਕ ਡਰ ਨੂੰ ਬਿਠਾ ਦਿੱਤਾ ਗਿਆ ਹੈ। ਪਰਮਾਤਮਾ ਦੇ ਨਾਂ ਤੇ ਬਹੁਤ ਸਾਰੇ ਕਰਮ ਕਾਂਡ ਸਾਡੇ ਜੀਵਨ ਵਿੱਚ ਏਦਾਂ ਜ਼ਬਰਦਸਤੀ ਥੋਪ ਦਿੱਤੇ ਗਏ ਹਨ। ਆਪਾਂ ਅੱਜ ਇਹ ਵਿਸ਼ਾ ਇਸ ਕਰਕੇ ਲੈ ਕੇ ਆਏ ਹਾਂ ਕਿ ਬਹੁਤ ਸਾਰੇ ਕਹਿੰਦੇ ਹਨ ਕਿ ਜੇਕਰ ਤੁਸੀਂ ਫਲਾਣਾ ਕੰਮ ਕਰੋਗੇ ਤਾਂ ਪਰਮਾਤਮਾ ਰੁੱਸ ਜਾਵੇਗਾ, ਪਰਮਾਤਮਾ ਤੁਹਾਨੂੰ ਸਜ਼ਾ ਦੇਵੇਗਾ। ਸੋ ਇਸ ਤਰ੍ਹਾਂ ਦੇ ਆਪਾਂ ਬਹੁਤ ਸਾਰੀਆਂ ਕਥਾ ਕਹਾਣੀਆਂ ਪ੍ਰਚਲਿਤ ਹਨ, ਬੜੇ ਝੂਠ ਪ੍ਰਚਲਿਤ ਹਨ, ਜਿਨ੍ਹਾਂ ਨੇ ਪਰਮਾਤਮਾ ਦੀ ਉਸ ਅਦੁੱਤੀ ਸ਼ਕਤੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਪਰਮਾਤਮਾ ਤੋਂ ਡਰਾਇਆ ਗਿਆ ਹੈ। ਧਰਮ ਦੇ ਨਾਂ ਤੇ, ਕੁਝ ਆਸਥਾ ਦੇ ਨਾਂ ਤੇ ਸਾਨੂੰ ਬਹੁਤ ਡਰਾਇਆ ਗਿਆ ਹੈ। ਸੋ ਆਪਾਂ ਜੋ ਇਹ ਕਨਸੈਪਟ ਲੈ ਕੇ ਆਏ ਹਾਂ, ਇਹ ਕਨਸੈਪਟ ਉਹਨਾਂ ਲੋਕਾਂ ਦੇ ਲਈ ਹੈ ਜੋ ਬਹੁਤ ਜ਼ਿਆਦਾ ਡਰਦੇ ਹਨ, ਜਿਨ੍ਹਾਂ ਦੇ ਮਨ 'ਚ ਬਹੁਤ ਜ਼ਿਆਦਾ ਨੈਗੇਟਿਵਿਟੀ ਹੈ ਵੀ ਜੇਕਰ ਮੈਂ ਇੰਜ ਕਰੂੰਗਾ ਤਾਂ ਮੈਨੂੰ ਪਤਾ ਨਹੀਂ ਪਾਪ ਲੱਗੇਗਾ, ਕੁਝ ਵੀ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਹਨ ਜੋ ਨਿੱਕੀ ਨਿੱਕੀ ਗੱਲ ਤੋਂ ਡਰਦੇ ਹਨ, ਕੁਝ ਵੀ ਕਰਨ ਤੋਂ ਡਰਦੇ ਹਨ। ਜ਼ਿੰਦਗੀ 'ਚ ਇਸ ਕਰਕੇ ਗਰੋਥ ਨਹੀਂ ਹੋ ਪਾਉਂਦੇ, ਕੁਝ ਕਰ ਨਹੀਂ ਸਕਦੇ, ਕੁਝ ਸਮਝ ਨਹੀਂ ਪਾਉਂਦੇ ਕਰ ਸਕਦੇ, ਕੁਝ ਵੀ ਉਹਨਾਂ ਦੇ ਜੀਵਨ ਦੇ ਵਿੱਚ ਚੰਗਾ ਵਾਪਰਨ ਵਾਪਰਨ ਲੱਗਦਾ ਤੇ ਉਹ ਇੱਕ ਡਰ ਦੇ ਨਾਲ ਸਹਿਮ ਜਾਂਦੇ ਹਨ। ਸੋ ਦੋਸਤੋ, ਆਪਾਂ ਨੂੰ ਬਹੁਤ ਸਾਰੀਆਂ ਬਹੁਤ ਸਾਰੇ ਬਹੁਤ ਸਾਰੇ ਝੂਠ ਪਰਮਾਤਮਾ ਦੇ ਨਾਂ ਦੇ ਉੱਤੇ ਪ੍ਰਚਲਿਤ ਹਨ। ਜੇਕਰ ਤੁਸੀਂ ਨਾਮ ਨਹੀਂ ਜਪੋਗੇ ਤਾਂ ਪਾਪ ਲੱਗੇਗਾ। ਕਿਉਂ ਜੀ? ਇਸ ਤਰ੍ਹਾਂ ਦਾ ਕੋਈ ਵੀ ਕਨਸੈਪਟ ਨਹੀਂ ਹੈ। ਪਰਮਾਤਮਾ ਕਦੇ ਨਹੀਂ ਆਂਹਦਾ ਵੀ ਜੇ ਤੁਸੀਂ ਨਾਮ ਨਹੀਂ ਜਪੋਗੇ ਤੇ ਪਾਪ ਲੱਗੇਗਾ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਪਰਮਾਤਮਾ ਦਇਆ ਸਰੂਪ ਹੈ, ਪਿਆਰ ਸਰੂਪ ਹੈ, ਜੋਤ ਸਰੂਪ ਹੈ। ਪਰਮਾਤਮਾ ਨਿਰਾਕਾਰ ਹੈ। ਪਰਮਾਤਮਾ ਨਿਰਾ ਪਰਮਾਤਮਾ ਦਾ ਕੋਈ ਰੂਪ ਨਹੀਂ ਹੈ। ਪਰਮਾਤਮਾ ਇੱਕ ਇੱਕ ਮਹਾਨ ਸ਼ਕਤੀ ਹੈ ਤਾਂ ਜੋ ਤੁਹਾਡੇ ਅੰਦਰ ਤੁਹਾਡੇ ਹੀ ਰੂਪ ਵਿੱਚ ਪਰਮਾਤਮਾ ਨਾ, ਇਹ ਕੋਈ ਬਾਹਰ ਨਹੀਂ ਹੈ, ਇਹ ਕਿਤੇ ਹੋਰ ਨਹੀਂ ਹੈ, ਤੁਹਾਡੇ ਵਿੱਚ, ਤੁਹਾਡੇ ਵਿੱਚੋਂ ਹੀ ਮਿਲੇਗਾ ਪਰਮਾਤਮਾ। ਸੋ ਇਸ ਨੂੰ ਸਮਝਣ ਦੀ ਜ਼ਰੂਰਤ ਹੈ। ਜਿਸ ਦਿਨ ਤੁਸੀਂ ਇਸ ਚੀਜ਼ ਨੂੰ ਸਮਝ ਲਿਆ, ਜਿਸ ਦਿਨ ਤੁਸੀਂ ਇਸ ਚੀਜ਼ ਨੂੰ ਜਾਣ ਲਿਆ, ਉਸੇ ਦਿਨ ਤੁਹਾਡੇ ਪਰਮਾਤਮਾ ਦੇ ਸੰਬੰਧੀ ਵਿਚਾਰ ਬਦਲ ਜਾਣਗੇ। ਪਰਮਾਤਮਾ ਪ੍ਰਤੀ ਤੁਹਾਡੇ ਅੰਦਰ ਜੋ ਡਰ ਹੈ ਉਹ ਬਦਲ ਜਾਵੇਗਾ। ਸੋ ਬਹੁਤ ਸਾਰੇ ਮੈਂ ਬੜੇ ਲੋਕਾਂ ਨੂੰ ਵੇਖਿਆ ਹੈ ਜੋ ਕਹਿੰਦੇ ਹਨ ਪਰਮਾਤਮਾ ਗਰੀਬੀ ਦੇ ਵਿੱਚ ਆਉਂਦਾ। ਸੋ ਕਦੇ ਵੀ ਪਰਮਾਤਮਾ ਗਰੀਬੀ ਵਿੱਚ ਨਹੀਂ ਆਉਂਦਾ। ਗਰੀਬੀ ਵਿੱਚ ਤਾਂ ਰੋਟੀ ਦੇ ਲਾਲੇ ਪਏ ਰਹਿੰਦੇ ਹਨ। ਸੋ ਗਰੀਬੀ ਵਿੱਚ ਪਰਮਾਤਮਾ ਨੂੰ ਮਿਲਣਾ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਮਨ ਬੰਦੇ ਦੇ ਵਿੱਚ ਮਨ ਦੇ ਵਿੱਚ ਕਦੇ ਪਰਮਾਤਮਾ ਦਾ ਖਿਆਲ ਆ ਹੀ ਨਹੀਂ ਸਕਦਾ ਹੈ। ਜਦੋਂ ਘਰ ਦੇ ਹੋਰ ਖਰਚੇ, ਉਹ ਰੋਟੀ ਦੇ ਲਾਲੇ, ਜਿਸ ਪਰਿਵਾਰ ਦੇ ਵਿੱਚ ਤੇ ਰੋਟੀ ਦਾ ਫਿਕਰ ਹੈ ਵੀ ਰੋਟੀ ਸ਼ਾਮ ਨੂੰ ਕਾਹਦੇ ਨਾਲ ਖਾਣੀ, ਕਿੱਥੋਂ ਆਵੇਗੀ, ਉਸ ਘਰ ਦੇ ਵਿੱਚ ਪਰਮਾਤਮਾ ਕਿਵੇਂ ਆਏਗਾ? ਸੋ ਪਰਮਾਤਮਾ ਕਿਹੜੀ ਗਰੀਬੀ ਦੇ ਵਿੱਚ ਮਿਲਦਾ ਹੈ? ਪਰਮਾਤਮਾ ਮਨ ਦੀ ਗਰੀਬੀ ਦੇ ਵਿੱਚ ਮਿਲਦਾ ਹੈ। ਕਹਿਣ ਤੋਂ ਭਾਵ ਜਿਹੜੇ ਮਨਾਂ ਦੇ ਵਿੱਚ ਹੰਕਾਰ, ਈਗੋ ਨਹੀਂ ਹੈ, ਪਰਮਾਤਮਾ ਉਸ ਗਰੀਬੀ ਵਿੱਚ ਮਿਲਦਾ ਹੈ। ਸੋ ਪਰਮਾਤਮਾ ਕਿਸੇ ਆਰਥਿਕ ਗਰੀਬੀ ਵਿੱਚ ਨਹੀਂ ਮਿਲਦਾ। ਆਰਥਿਕ ਗਰੀਬੀ ਵਿੱਚ ਪਰਮਾਤਮਾ ਮਿਲਦਾ ਹੁੰਦਾ ਕਦੇ ਵੀ ਮਹਾਤਮਾ ਬੁੱਧ, ਭਗਵਾਨ ਕ੍ਰਿਸ਼ਨ, ਗੁਰੂ ਗੁਰੂ ਨਾਨਕ, ਇਹ ਸਭ ਬਹੁਤ ਮਹਾਨ ਰੂਹਾਂ ਹੋਈਆਂ ਹਨ। ਸੋ ਉਹ ਮਨ ਦੀ ਗਰੀਬੀ ਦੀ ਗੱਲ ਕਰਦੇ ਹਨ ਕਿ ਆਰਥਿਕ ਗਰੀਬੀ ਦੀ ਗੱਲ ਕਰਦੇ ਹਨ?
ਸੋ ਪਰਮਾਤਮਾ ਫਿਰ ਕਹਿੰਦੇ ਵੀ ਸਰੀਰਕ ਕਸ਼ਟ ਦੇਵੋਗੇ ਤਾਂ ਪਰਮਾਤਮਾ ਖੁਸ਼ ਹੋਵੇਗਾ। ਜੇਕਰ ਸਰੀਰਕ ਕਸ਼ਟ ਦੇਣ ਦੇ ਨਾਲ ਪਰਮਾਤਮਾ ਖੁਸ਼ ਹੁੰਦਾ ਤਾਂ ਬਹੁਤ ਬਹੁਤ ਸਜ਼ਾਵਾਂ ਲੋਕਾਂ ਨੂੰ ਮਿਲਦੀਆਂ ਆਈਆਂ ਹਨ ਉਹਨਾਂ ਦੇ ਗੁਨਾਹਾਂ ਦੀਆਂ। ਫਿਰ ਪਰਮਾਤਮਾ ਨੂੰ ਤਾਂ ਖੁਸ਼ ਹੋ ਜਾਣਾ ਚਾਹੀਦਾ ਸੀ, ਕਿਉਂਕਿ ਉਹਨਾਂ ਨੂੰ ਸਰੀਰਕ ਕਸ਼ਟ ਦਿੱਤੇ ਗਏ, ਉਹਨਾਂ ਨੂੰ ਪਰਮਾਤਮਾ ਮਿਲ ਜਾਣਾ ਚਾਹੀਦਾ ਸੀ। ਪਰਮਾਤਮਾ ਕਦੇ ਵੀ ਸਰੀਰਕ ਕਸ਼ਟਾਂ ਤੋਂ ਖੁਸ਼ ਨਹੀਂ ਹੁੰਦਾ। ਪਰਮਾਤਮਾ ਨੇ ਇਹ ਜੀਵਨ ਸਾਨੂੰ ਜਿਉਣ ਲਈ ਦਿੱਤਾ ਹੈ, ਆਨੰਦ ਮਾਣਨ ਲਈ ਦਿੱਤਾ ਹੈ, ਨਾ ਕਿ ਕਸ਼ਟ ਦੇਣ ਦੇ ਲਈ ਦਿੱਤਾ ਹੈ। ਇਹ ਇੱਕ ਇੱਕ ਝੂਠੇ ਪ੍ਰਚਲਿਤ ਹੋਈਆਂ ਗੱਲਾਂ ਹਨ। ਜਿਨ੍ਹਾਂ ਇਨਸਾਨਾਂ ਨੇ ਆਪਣੇ ਆਪ ਨੂੰ ਨਫ਼ਰਤ ਕੀਤੀ ਹੈ, ਉਹਨਾਂ ਨੇ ਆਪਣੇ ਆਪ ਨੂੰ ਮਨੁੱਖ ਤੋਂ, ਪਰਮਾਤਮਾ ਦੇ ਉਸ ਰੂਪ ਤੋਂ ਬੇਮੁਖ ਕਰ ਲਿਆ ਹੈ ਉਸ ਮਨੁੱਖ ਨੇ। ਸੋ ਪਰਮਾਤਮਾ ਜਦੋਂ ਵੀ ਤੁਹਾਨੂੰ ਮਿਲੇਗਾ, ਤੁਹਾਡੇ ਰੂਪ ਦੇ ਵਿੱਚ, ਤੁਹਾਡੇ ਵਿੱਚੋਂ ਮਿਲੇਗਾ। ਜੇ ਤੁਸੀਂ ਸਮਾਜਿਕ ਤੌਰ ਦੇ ਉੱਤੇ ਆਪਣੇ ਆਪ ਨੂੰ ਪਾਸੇ ਰੱਖੋਗੇ ਤੇ ਅਧਿਆਤਮਿਕ ਤੌਰ ਤੇ ਜਾਗਰਤ ਹੋਣਾ ਸ਼ੁਰੂ ਹੋ ਜਾਵੋਗੇ, ਤਾਂ ਤੁਹਾਨੂੰ ਅੰਦਰ ਦੀਆਂ ਸ਼ਕਤੀਆਂ ਦੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ। ਜਿਸ ਦਿਨ ਤੁਸੀਂ ਅੰਦਰ ਝਾਤ ਮਾਰਨੀ ਸ਼ੁਰੂ ਕਰ ਦਿੱਤੀ, ਉਸੇ ਦਿਨ ਪਰਮਾਤਮਾ ਤੁਹਾਡੇ ਅੰਦਰੋਂ ਪ੍ਰਗਟ ਹੋਣਾ ਸ਼ੁਰੂ ਹੋ ਜਾਵੇਗਾ। ਬਾਹਰ ਤੁਹਾਨੂੰ ਕਿਤੇ ਵੀ ਕੋਈ ਪਰਮਾਤਮਾ ਨਹੀਂ ਮਿਲੇਗਾ। ਜੋ ਪਰਮਾਤਮਾ ਮਿਲੇਗਾ ਤੁਹਾਡੇ ਤੁਹਾਡੇ ਹੀ ਰੂਪ ਦੇ ਤੁਹਾਡੇ ਵਿੱਚੋਂ ਹੀ ਪ੍ਰਾਪਤ ਹੋਵੇਗਾ। ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਭਰਮ ਹੈ ਵੀ ਜੇਕਰ ਤੁਸੀਂ ਕਿਸੇ ਮੰਦਰ ਗੁਰਦੁਆਰੇ 'ਚ ਜਾ ਕੇ ਸੇਵਾ ਨਹੀਂ ਕੀਤੀ ਤਾਂ ਪਰਮਾਤਮਾ ਨਿਰਾਸ਼ ਹੋ ਜਾਵੇਗਾ, ਉਹ ਇੱਕ ਤੁਹਾਡੀ ਸ਼ਰਧਾ ਹੈ। ਤੁਸੀਂ ਕਰੋ ਨਾ ਕਰੋ, ਉੱਥੇ ਪਰਮਾਤਮਾ ਦਾ ਰੁੱਸਣ ਨਾ ਰੁੱਸਣ ਦਾ ਕੋਈ ਮਸਲਾ ਨਹੀਂ ਹੈ, ਕਿਉਂਕਿ ਬਹੁਤ ਵੱਡਾ ਵਿਸ਼ਾਲ ਬ੍ਰਹਿਮੰਡ ਹੈ ਤੇ ਪਰਮਾਤਮਾ ਇਸ ਤੁਹਾਡੇ ਛੋਟੇ ਜਿਹੇ ਇੱਕ, ਤੁਸੀਂ ਛੋਟੇ ਜਿਹੇ ਇੱਕ ਜੀਵ ਹੋ, ਉਹਨਾਂ ਦੇ ਉੱਤੇ ਪਰਮਾਤਮਾ ਗੁੱਸਾ ਹੋ ਕੇ ਕੀ ਕਰੇਗਾ? ਸੋ ਪਰਮਾਤਮਾ ਕਿਸੇ ਦੇਸ਼ ਦਾ ਕੋਈ ਰਾਜਾ ਨਹੀਂ ਹੈ, ਕੋਈ ਹੰਕਾਰੀ ਰਾਜਾ ਨਹੀਂ ਹੈ ਵੀ ਜੇਕਰ ਤੁਸੀਂ ਉਸ ਨੂੰ ਮੱਥਾ ਨਹੀਂ ਟੇਕਿਆ, ਉਸ ਦਾ ਸਿਮਰਨ ਨਹੀਂ ਕੀਤਾ, ਉਸ ਦੀ ਸੇਵਾ ਨਹੀਂ ਕੀਤੀ ਤਾਂ ਤੁਹਾਨੂੰ ਉਹ ਸਜ਼ਾ ਦੇਵੇਗਾ। ਪਰਮਾਤਮਾ ਤੁਹਾਡੇ ਕਰਮ ਤੋਂ ਖੁਸ਼ ਹੁੰਦਾ ਹੈ। ਜੇਕਰ ਤੁਸੀਂ ਚੰਗਾ ਕਰਮ ਕਰੋਗੇ ਤਾਂ ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਖੇਡਣਗੀਆਂ, ਹਾਸੇ ਖੇਡਣਗੇ। ਜੇਕਰ ਤੁਸੀਂ ਮਾੜਾ ਕੰਮ ਕਰਮ ਕਰੋਗੇ, ਤੁਹਾਡੀ ਜ਼ਿੰਦਗੀ 'ਚ ਮਾੜਾ ਮਾੜੇ ਘਟਨਾਵਾਂ ਹੀ ਵਾਪਰਨਗੀਆਂ। ਹੁਣ ਕੁਝ ਲੋਕ ਕਹਿੰਦੇ ਨੇ ਅਸੀਂ ਚੰਗਾ ਕਰਦੇ ਪਰ ਸਾਡੀ ਜ਼ਿੰਦਗੀ 'ਚ ਮਾੜਾ ਹੁੰਦਾ ਹੈ। ਮਾੜਾ ਤਾਂ ਹੁੰਦਾ ਜਾਂ ਤਾਂ ਉਹਦੇ ਪਿਛਲੇ ਕਰਮ ਹਨ ਜੋ ਪਹਿਲਾਂ ਕਿਤੇ ਉਹਨਾਂ ਨੇ ਮਾੜੇ ਕੀਤੇ ਹਨ, ਜਾਂ ਫਿਰ ਉਹਨਾਂ ਨੇ ਇਹੀ ਮਨ ਸੋਚਿਆ ਹੋਇਆ ਮੈਂ ਚੰਗਾ ਕਰਾਂਗਾ ਤੇ ਮੇਰੇ ਨਾਲ ਮਾੜਾ ਹੋਵੇਗਾ। ਇਹ ਅਵਸਥਾ ਹੁੰਦੀ ਹੈ, ਸਾਡੀ ਸੋਚ ਹੁੰਦੀ ਹੈ ਵੀ ਮੈਂ ਚੰਗਾ ਕਰ ਰਿਹਾ, ਮੇਰੇ ਨਾਲ ਮਾੜਾ ਹੋਵੇਗਾ। ਸੋ ਇਸ ਤਰ੍ਹਾਂ ਦੀ ਸੋਚ ਨੂੰ ਬਦਲੋ। ਜੇਕਰ ਤੁਸੀਂ ਚੰਗਾ ਕਰੋ ਤਾਂ ਮੇਰਾ ਚੰਗਾ ਹੀ ਹੋਵੇਗਾ। ਤੁਸੀਂ ਚੰਗੇ ਬੀਜ ਬੀਜਿਓ, ਇਹ ਨਹੀਂ ਹੋ ਸਕਦਾ ਵੀ ਤੁਸੀਂ ਬੀਜ ਤਾਂ ਅੰਬ ਦਾ ਬੀਜਿਆ ਹੋਇਆ ਹੈ ਤੁਹਾਨੂੰ ਕਿੱਕਰ ਪ੍ਰਾਪਤ ਹੋਵੇ। ਸੋ ਐਸਾ ਕਦੇ ਵੀ ਨਹੀਂ ਹੋਵੇਗਾ, ਕਿਉਂਕਿ ਕਰਮ ਇੱਕ ਬੀਜ ਹੈ, ਚੰਗਾ ਬੀਜੋਗੇ ਤਾਂ ਚੰਗਾ ਹੀ ਵੱਢੋਗੇ। ਸੋ ਇਹ ਬਹੁਤ ਸਾਰੀਆਂ ਮਾਨਸਿਕ ਧਾਰਨਾਵਾਂ ਤਾਂ ਅਧਿਆਤਮਿਕ ਧਾਰਮਿਕ ਧਾਰਨਾਵਾਂ ਸਾਡੇ ਨਾਲ ਧੱਕੇ ਨਾਲ ਬੰਨ੍ਹ ਦਿੱਤੀਆਂ ਗਈਆਂ ਹਨ। ਸੋ ਪਰਮਾਤਮਾ ਕਿਸੇ ਧਰਮ, ਕਿਸੇ ਖਾਸ ਧਰਮ ਦਾ ਨਹੀਂ ਹੈ। ਪਰਮਾਤਮਾ ਸਭ ਦਾ ਸਾਂਝਾ ਹੈ, ਕੁੱਲ ਕਾਇਨਾਤ ਦਾ ਸਾਂਝਾ ਹੈ। ਜ਼ਰੂਰੀ ਨਹੀਂ ਵੀ ਜੇਕਰ ਤੁਸੀਂ ਧਰਮ ਪਰਿਵਰਤਨ ਕਰੋਗੇ ਤੁਹਾਨੂੰ ਉੱਥੇ ਪਰਮਾਤਮਾ ਜਲਦੀ ਮਿਲ ਜਾਵੇਗਾ। ਤੁਹਾਡੀ ਮਾਨਸਿਕ ਅਵਸਥਾ ਹੀ ਪਰਮਾਤਮਾ ਨੂੰ ਤੁਹਾਡੇ ਨਜ਼ਦੀਕ ਲੈ ਕੇ ਆਉਂਦੀ ਹੈ, ਕਿਉਂਕਿ ਪਰਮਾਤਮਾ ਕਿਤੇ ਦੂਰ ਨਹੀਂ। ਤੁਸੀਂ ਪਰਮਾਤਮਾ ਦੇ ਨਜ਼ਦੀਕ ਹੋਣਾ, ਨਾ ਕਿ ਪਰਮਾਤਮਾ ਨੇ ਤੁਹਾਡੇ ਨਜ਼ਦੀਕ ਹੋਣਾ। ਕਿਤੇ ਗਵਾਚਿਆ ਨਹੀਂ ਹੋਇਆ, ਉਹ ਤੁਹਾਡੇ ਅੰਦਰ ਤੁਹਾਡੇ ਹੀ ਰੂਪ ਵਿੱਚ ਬਿਰਾਜਮਾਨ ਹੈ। ਸੋ ਜਦੋਂ ਤੱਕ ਅਸੀਂ ਪਰਮਾਤਮਾ ਦੇ ਇਸ ਰੂਪ ਨੂੰ, ਇਸ ਪ੍ਰਕਿਰਿਆ ਨੂੰ, ਪਰਮਾਤਮਾ ਨੂੰ ਪਾਉਣ ਦੀ ਇਸ ਪ੍ਰਕਿਰਿਆ ਨੂੰ ਨਹੀਂ ਸਮਝ ਲੈਂਦੇ, ਤਦ ਤੱਕ ਪਰਮਾਤਮਾ ਸਾਡੇ ਤੋਂ ਦੂਰ ਰਹੇਗਾ।
ਤੇ ਉਹ ਪਰਮਾਤਮਾ ਕਦੇ ਵੀ ਨਹੀਂ ਹੋ ਸਕਦਾ ਜਿਹੜਾ ਤੁਹਾਨੂੰ ਦੁੱਖ ਦੇ ਕੇ ਖੁਸ਼ ਹੋਵੇ। ਉਹ ਪਰਮਾਤਮਾ ਕਦੇ ਵੀ ਨਹੀਂ ਹੋ ਸਕਦਾ ਜੋ ਤੁਹਾਨੂੰ ਗਰੀਬੀ ਦੇ ਕੇ ਖੁਸ਼ ਹੋਵੇ। ਉਹ ਪਰਮਾਤਮਾ ਕਦੇ ਵੀ ਨਹੀਂ ਹੋ ਸਕਦਾ ਜੋ ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰਦਾ ਹੋਵੇ। ਉਹ ਪਰਮਾਤਮਾ ਕਦੇ ਵੀ ਨਹੀਂ ਹੋ ਸਕਦਾ ਜੋ ਤੁਹਾਨੂੰ ਰੂੜੀਵਾਦੀ ਸਮਾਜ ਦੇ ਵਿੱਚ ਸੁੱਟਦਾ ਹੋਵੇ। ਸੋ ਜੋ ਵੀ ਚੀਜ਼ਾਂ ਤੁਹਾਡੀ ਜ਼ਿੰਦਗੀ 'ਚ ਮਾੜੀਆਂ ਵਾਪਰ ਲਈਆਂ ਰਹੀਆਂ ਹਨ, ਉਹ ਪਰਮਾਤਮਾ ਦੀਆਂ ਦਿੱਤੀਆਂ ਨਹੀਂ ਹਨ, ਉਹ ਤੁਹਾਡੀ ਸੋਚ ਦੀਆਂ, ਤੁਹਾਡੀਆਂ ਧਾਰਨਾਵਾਂ ਦੀਆਂ, ਤੁਹਾਡੀਆਂ ਭਾਵਨਾਵਾਂ ਦੀ ਦਿੱਤੀਆਂ ਹੋਈਆਂ ਹਨ। ਪਰਮਾਤਮਾ ਦਾ ਦਇਆ ਸਰੂਪ ਹੈ, ਪਿਆਰ ਸਰੂਪ ਹੈ, ਤੁਹਾਡੇ ਅੰਦਰ ਹੀ ਉਹ ਵਸਦਾ ਹੈ, ਤੁਹਾਡੇ ਰੂਪ 'ਚ ਹੀ ਵਸਦਾ ਹੈ। ਸੋ ਕਦੇ ਵੀ ਕਿਸੇ ਵੀ ਮਾੜੀ ਘਟਨਾ ਦਾ ਦੋਸ਼ ਪਰਮਾਤਮਾ ਨਾਲ ਨਾ ਜੋੜਿਆ ਕਰੋ। ਸੋ ਪਰਮਾਤਮਾ ਕੋਈ ਬਾਹਰੀ ਰੂਪ ਦੇ ਵਿੱਚ ਨਹੀਂ ਹੈ, ਪਰਮਾਤਮਾ ਤੁਹਾਡੇ ਰੂਪ ਵਿੱਚ, ਤੁਹਾਡੇ ਵਿੱਚ ਹੀ ਬਿਰਾਜਮਾਨ ਹੈ। ਸੋ ਐਵੇਂ ਕਰਮ ਕਾਂਡ ਦੇ ਵਿੱਚ ਫਸਿਆ ਨਾ ਕਰੋ, ਐਵੇਂ ਡਰਿਆ ਨਾ ਕਰੋ, ਐਵੇਂ ਮਨ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਨਾ ਲੈ ਕੇ ਆਇਆ ਨਾ ਕਰੋ ਵੀ ਮੈਂ ਸੇਵਾ ਨਹੀਂ ਕੀਤੀ, ਮੈਂ ਸਿਮਰਨ ਨਹੀਂ ਕੀਤਾ ਜਾਂ ਮੈਂ ਦਾਨ ਪੁੰਨ ਨਹੀਂ ਕੀਤਾ ਤਾਂ ਮੈਨੂੰ ਪਾਪ ਲੱਗੇਗਾ। ਪਾਪ ਤਦ ਲੱਗੇਗਾ ਜੇਕਰ ਤੁਹਾਡਾ ਕਰਮ ਮਾੜਾ ਹੈ। ਪਾਪ ਤਦ ਲੱਗੇਗਾ ਜੇਕਰ ਤੁਸੀਂ ਕਿਸੇ ਦਾ ਹੱਕ ਮਾਰਿਆ ਹੈ। ਸੋ ਕਦੇ ਵੀ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਡਰ ਨੂੰ ਨਹੀਂ ਪਾਲਣਾ। ਪਰਮਾਤਮਾ ਇੱਕ ਸ਼ਾਂਤੀ ਸਰੂਪ, ਦਇਆ ਸਰੂਪ, ਪ੍ਰੇਮ ਸਰੂਪ ਇੱਕ ਸ਼ਕਤੀ ਹੈ ਜੋ ਤੁਹਾਡੇ ਹਿਰਦੇ ਦੇ ਵਿੱਚ ਬਿਰਾਜਮਾਨ ਹੈ, ਤੁਹਾਡੇ ਹੀ ਰੂਪ ਵਿੱਚ ਬਿਰਾਜਮਾਨ ਹੈ। ਸੋ ਡਰਿਆ ਨਾ ਕਰੋ, ਪਰਮਾਤਮਾ ਕਦੇ ਵੀ ਕਿਸੇ ਨੂੰ ਸਜ਼ਾ ਨਹੀਂ ਦਿੰਦਾ। ਜੇਕਰ ਪਰਮਾਤਮਾ ਕਿਸੇ ਨੂੰ ਸਜ਼ਾ ਦਿੰਦਾ ਹੈ, ਕਿਸੇ ਨੂੰ ਦੁੱਖ ਦਿੰਦਾ ਹੈ, ਕਿਸੇ ਨੂੰ ਗਰੀਬੀ ਦਿੰਦਾ, ਤਾਂ ਉਹ ਪਰਮਾਤਮਾ ਨਹੀਂ ਹੋ ਸਕਦਾ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।